ਮੇਰਾ ਨਾਮ ਮਨਦੀਪ ਕੁਮਾਰ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਪ੍ਰਸਾਦ ਹੈ ਜੀ।
ਤੇ ਅੱਜ ਕਿੱਦਾਂ ਐਕਸੀਡੈਂਟ ਹੋਇਆ ਤੁਹਾਡਾ?
ਧੁੰਦ ਦੇ ਕਾਰਨ ਜੀ।
ਕੀ ਕੀ ਚਲਾ ਰਹੇ ਸੀ ਤੁਸੀਂ?
ਮੈਂ ਕੈਂਟਰ ਚਲਾ ਰਿਹਾ ਸੀਗਾ ਜੀ।
ਤੇ ਕਿਵੇਂ ਹੋਇਆ, ਕਿਵੇਂ ਇਹ?
ਅੱਗੇ ਘੋੜਾ ਰਾਤ ਦਾ ਵੱਜਿਆ ਖੜ੍ਹਾ ਸੀ ਟਰੈਕਟਰ 'ਚ ਜੀ। ਉਹਨਾਂ ਨੇ ਕੋਈ ਮਗਰ ਕੁਛ ਨਹੀਂ ਸਿੱਟਿਆ ਵੀ ਜਿਹੜਾ ਪਤਾ ਲੱਗ ਜਾਵੇ, ਯਕਦਮ ਮੌਕੇ 'ਤੇ ਜਾ ਕੇ ਪਤਾ ਲੱਗਿਆ।
ਤੇ ਕੱਲ੍ਹ ਰਾਤ ਦਾ ਵੱਜਿਆ ਹੋਇਆ ਸੀਗਾ?
ਉਹ ਰਾਤ ਦਾ ਵੱਜਿਆ ਹੋਇਆ ਸੀ, ਪੁਲਿਸ ਦੀ ਅਣਗਹਿਲੀ ਕਰਕੇ ਚੱਕਿਆ ਹੀ ਨਹੀਂ ਗਿਆ, ਕਿਸੇ ਨੇ ਚੱਕਿਆ ਹੀ ਨਹੀਂ ਗਿਆ, ਦੇਖ ਲਓ।
ਸਾਈਡ 'ਤੇ ਨਹੀਂ ਕੀਤਾ ਉਹ?
ਨਾ ਹੀ ਕੋਈ ਸਾਈਡ 'ਤੇ ਨਹੀਂ ਕੀਤਾ, ਉਹਨਾਂ ਦੀ ਵਜ੍ਹਾ ਕਰਕੇ ਅੱਜ ਇੱਥੇ ਪਏ ਹਾਂ।
ਤੇ ਹੋਰ ਤੁਹਾਡੇ ਨਾਲ ਕੌਣ ਸੀ?
ਮੇਰੇ ਸਿਸਟਰ ਅਤੇ ਦੋ ਭਾਂਜੇ ਸੀਗੇ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਗੋਬਿੰਦਗੜ੍ਹ ਮੰਡੀ ਤੋਂ ਆ ਰਿਹਾ ਸੀ, ਉਹਨਾਂ ਨੂੰ ਜਗਰਾਉਂ ਤੋਂ ਲਿਆ ਸੀਗਾ।
ਤੇ ਤੁਹਾਡੇ ਨਾਲ ਕਿੰਨੇ ਵਜੇ ਹਾਦਸਾ ਵਾਪਰਿਆ ਹੈ?
ਇਹ 7:30 ਵਜੇ ਦਾ ਵਰਤਿਆ ਜੀ।
ਕਿਹੜੀ ਜਗ੍ਹਾ ਇਹ?
ਇਹ ਮੋਗੇ ਤੋਂ ਬਾਘਾ ਪੁਰਾਣਾ ਰੋਡ 'ਤੇ ਹੈ ਜੀ।
ਪੁਲ?
ਹਾਂਜੀ, ਪੁਲ 'ਤੇ।
ਪੁਲ ਦੇ ਉੱਪਰ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਜੇ ਕੋਈ ਰਾਤ ਨੂੰ ਐਕਸੀਡੈਂਟ ਹੁੰਦਾ, ਉਹਨਾਂ ਨੂੰ ਰਾਤ ਨੂੰ ਹੀ ਵਹੀਕਲ ਨੂੰ ਪਾਸੇ ਕਰ ਦਿੱਤਾ ਜਾਵੇ, ਕੋਈ ਹੋਰ ਨਾ ਕੋਈ ਵਿੱਚ ਵੱਜ ਸਕੇ, ਜਿਵੇਂ ਕਿ ਮੈਂ ਵੱਜ ਚੁੱਕਿਆ ਹੁਣ ਪਿਆ ਹੋਇਆ। ਇਸ ਤਰ੍ਹਾਂ ਉਹਨੂੰ ਪਾਸੇ ਕਰਨਾ ਚਾਹੀਦਾ, ਪ੍ਰਸ਼ਾਸਨ ਦੇ ਅੱਗੇ ਇਹੀਓ ਬੇਨਤੀ ਹੈ ਜੀ।
ਐਕਸੀਡੈਂਟ ਦੌਰਾਨ ਤੁਹਾਡੀ ਕਿੰਨੀ ਕੁ ਸੱਟ ਵੱਜੀ ਹੋਈ ਹੈ?
ਮੈਨੂੰ ਮੇਰੇ ਲੱਗਦਾ ਬਈ ਲੱਤ ਟੁੱਟੀ ਹੋਵੇਗੀ ਜੀ।
ਠੀਕ ਹੈ, ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਇੱਥੇ ਸਾਰੇ ਸੰਗਤ ਦਾ ਮਤਲਬ ਕਿ ਇੱਥੇ ਸਤਸੰਗ ਹੋ ਰਿਹਾ ਸੀਗਾ, ਉਹਨਾਂ ਨੇ ਕੱਢਿਆ ਜੀ।
ਅੱਛਾ ਜੀ। ਅੱਛਾ ਜੀ।
ਸਰਸੇ ਵਾਲੇ ਬਾਬਾ ਜੀ ਦਾ ਉਹਨਾਂ ਨੇ ਕੱਢਿਆ ਅਤੇ ਮੇਰੇ ਭਰਾ ਹੀ ਹਰੇ ਪਹੁੰਚੇ ਨੇ, ਉਹ ਲੈ ਕੇ ਆਏ ਨੇ ਮੈਨੂੰ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ 24 ਘੰਟੇ ਸੇਵਾ ਨੂੰ ਸਮਰਪਿਤ ਆ, ਜਿੱਥੇ ਕਿ ਅੱਜ ਕੋਟਕਪੂਰਾ ਬਾਈਪਾਸ ਨੇੜੇ ਰੇਲਵੇ ਬ੍ਰਿਜ ਦੇ ਉੱਪਰ ਜੋ ਰੇਤਾ ਨਾਲ ਭਰਿਆ ਟਰਾਲਾ ਪੁਲ ਨੂੰ ਕ੍ਰਾਸ ਕਰ ਰਿਹਾ ਸੀਗਾ, ਜਿਹਦੇ ਕਿ ਪਿੱਛੋਂ ਓਵਰ ਸਪੀਡ ਕਹਿ ਲਓ ਜਾਂ ਕਿਸ ਤਰ੍ਹਾਂ ਦਾ ਵੀ ਜਿਹੜਾ ਹੋਇਆ ਤੇ ਵੀਰ ਨੇ ਟਰਾਲੇ ਵਾਲੇ ਨੇ ਲਿਆ ਕੇ ਪਿੱਛੇ ਟਰਾਲੀ ਦੇ ਪਿੱਛੇ ਮਾਰਿਆ, ਜਿਸ ਦੇ ਨਾਲ ਕੀ ਕਹੀਏ ਵੀ ਜਿਹੜਾ ਟਰੈਕਟਰ ਚਾਲਕ ਸੀਗਾ ਪੁਲ ਤੋਂ ਥੱਲੇ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗੀਆਂ ਤੇ ਉਸ ਨੂੰ ਵੀ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ ਵਾ। ਜਿਹੜੇ ਕਿ ਗੱਲ ਕਰੀਏ ਟਰੱਕ ਡਰਾਈਵਰ ਬਿਲਕੁਲ ਠੀਕ ਆ, ਜਿਹੜਾ ਉਹਦਾ ਕਨੈਕਟਰ ਸੀ ਬੁਰੀ ਤਰ੍ਹਾਂ ਫਸਿਆ ਹੋਇਆ ਸੀ, ਬਹੁਤ ਹੀ ਜਦੋਜਹਿਦੀ ਤੇ ਜਿਹੜਾ ਕਿ ਜਿੰਨਾ ਵੀ ਕਹ ਲਓ ਵੀ ਮਹੱਲਾ ਨਿਵਾਸੀ ਕਹ ਲਓ ਜਾਂ ਰਾਹਗੀਰੀ ਕਰੋ, ਸਾਰਿਆਂ ਭਰਾਵਾਂ ਦੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਜਿਹੜਾ ਕਿ ਉਹਨੂੰ ਬਾਹਰ ਕੱਢਿਆ ਗਿਆ ਤੇ ਹੁਣ ਉਸ ਵੀਰ ਨੂੰ ਸਮਾਜ ਸੇਵਾ ਸੁਸਾਇਟੀ ਦੀ ਐਮਰਜੈਂਸੀ ਗੱਡੀ ਰਾਹੀਂ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਵਾਹਿਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਹਰ ਘਰੇ ਖੁਸ਼ੀਆਂ ਖੇੜੇ ਬਖਸ਼ੀ। ਜਿੱਥੇ ਕਿ ਗੱਲ ਕਰੀਏ, ਕਿਉਂਕਿ ਹਮੇਸ਼ਾ ਹੀ ਸਾਡਾ ਸਮਾਜ ਸੇਵਾ ਦਾ ਹਰੇਕ ਸਾਲ ਹੀ ਮੈਸੇਜ ਪਾਉਂਦੇ, ਕਿਉਂਕਿ ਧੁੰਦ ਦਾ ਕਹਿਰ ਇਸ ਟਾਈਮ ਬਹੁਤ ਜ਼ਿਆਦਾ ਆ ਤੇ ਜਿਹੜੇ ਵੀ ਵੀਰ ਨੇ, ਭੈਣ ਨੇ, ਭਰਾ ਨੇ ਆਪਣੇ ਘਰ ਤੋਂ ਨਿਕਲ ਕੇ ਆਪਦਾ ਟਾਈਮ ਨਾਲ ਘਰ ਪਹੁੰਚੋ, ਇਹੀ ਵਾਹਿਗੁਰੂ ਦੀ ਅਰਦਾਸ ਕਰਦੇ ਆ, ਕਿਉਂਕਿ ਜੋ ਜਿਹੜਾ ਹਾਦਸਾ ਆਇਆ ਹੈ ਇੱਕ ਕੱਲ ਧੁੰਦ ਕਾਰਨ ਹੋਇਆ ਜਾਂ ਓਵਰ ਸਪੀਡ ਹੋਣ ਕਾਰਨ ਆਇਆ। ਵਾਹਿਗੁਰੂ ਦਾ ਸਮੱਤ ਬਖਸ਼ੇ ਤੇ ਅੱਗੇ ਜੋ ਵੀ ਸੇਵਾਵਾਂ ਸਮਾਜ ਸੇਵਾ ਸੁਸਾਇਟੀ ਵੱਲੋਂ ਨਿਰੰਤਰ ਜਾਰੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਗੁਰੂ ਪ੍ਰਸਾਦ ਹੈ ਜੀ।
ਤੇ ਅੱਜ ਕਿੱਦਾਂ ਐਕਸੀਡੈਂਟ ਹੋਇਆ ਤੁਹਾਡਾ?
ਧੁੰਦ ਦੇ ਕਾਰਨ ਜੀ।
ਕੀ ਚਲਾ ਰਹੇ ਸੀ ਤੁਸੀਂ?
ਮੈਂ ਕੈਂਟਰ ਚਲਾ ਰਿਹਾ ਸੀਗਾ ਜੀ।
ਤੇ ਕਿਵੇਂ ਹੋਇਆ, ਕਿਵੇਂ ਇਹ?
ਅੱਗੇ ਘੋੜਾ ਰਾਤ ਦਾ ਵੱਜਿਆ ਖੜ੍ਹਾ ਸੀ ਟਰੈਕਟਰ 'ਚ ਜੀ, ਉਹਨਾਂ ਨੇ ਕੋਈ ਮਗਰ ਕੁਛ ਨਹੀਂ ਸਿੱਟਿਆ ਵੀ ਜਿਹੜਾ ਪਤਾ ਲੱਗ ਜਾਵੇ, ਯਕਦਮ ਮੌਕੇ 'ਤੇ ਜਾ ਕੇ ਪਤਾ ਲੱਗਿਆ।
ਤੇ ਕੱਲ੍ਹ ਰਾਤ ਦਾ ਵੱਜਿਆ ਹੋਇਆ ਸੀਗਾ?
ਉਹ ਰਾਤ ਦਾ ਵੱਜਿਆ ਹੋਇਆ ਸੀ, ਪੁਲਿਸ ਦੀ ਅਣਗਹਿਲੀ ਕਰਕੇ ਚੱਕਿਆ ਹੀ ਨਹੀਂ ਗਿਆ, ਕਿਸੇ ਨੇ ਚੱਕਿਆ ਹੀ ਨਹੀਂ ਗਿਆ, ਦੇਖ ਲਓ।
ਸਾਈਡ 'ਤੇ ਨਹੀਂ ਕੀਤਾ ਉਹ?
ਨਾ ਹੀ ਕੋਈ ਸਾਈਡ 'ਤੇ ਨਹੀਂ ਕੀਤਾ, ਉਹਨਾਂ ਦੀ ਵਜ੍ਹਾ ਕਰਕੇ ਅੱਜ ਇੱਥੇ ਪਏ ਹਾਂ।
ਸਾਈਡ ਤੇ ਵੀਰੇ। ਤੇ ਹੋਰ ਤੁਹਾਡੇ ਨਾਲ ਕੌਣ ਸੀ?
ਮੇਰੇ ਸਿਸਟਰ ਅਤੇ ਦੋ ਭਾਂਜੇ ਸੀਗੇ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਗੋਬਿੰਦਗੜ੍ਹ ਮੰਡੀ ਤੋਂ ਆ ਰਿਹਾ ਸੀ, ਉਹਨਾਂ ਨੂੰ ਜਗਰਾਉਂ ਤੋਂ ਲਿਆ ਸੀਗਾ।
ਤੇ ਤੁਹਾਡੇ ਨਾਲ ਕਿੰਨੇ ਵਜੇ ਹਾਦਸਾ ਵਾਪਰਿਆ ਹੈ?
ਇਹ 7:30 ਵਜੇ ਦਾ ਵਰਤਿਆ ਜੀ।
ਕਿਹੜੀ ਜਗ੍ਹਾ ਇਹ?
ਇਹ ਮੋਗੇ ਤੋਂ ਬਾਘਾ ਪੁਰਾਣਾ ਰੋਡ 'ਤੇ ਹੈ ਜੀ।
ਪੁਲ?
ਹਾਂਜੀ, ਪੁਲ 'ਤੇ।
ਪੁਲ ਦੇ ਉੱਪਰ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਜੇ ਕੋਈ ਰਾਤ ਨੂੰ ਐਕਸੀਡੈਂਟ ਹੁੰਦਾ, ਉਹਨਾਂ ਨੂੰ ਰਾਤ ਨੂੰ ਹੀ ਵਹੀਕਲ ਨੂੰ ਪਾਸੇ ਕਰ ਦਿੱਤਾ ਜਾਵੇ, ਕੋਈ ਹੋਰ ਨਾ ਕੋਈ ਵਿੱਚ ਵੱਜ ਸਕੇ, ਜਿਵੇਂ ਕਿ ਮੈਂ ਵੱਜ ਚੁੱਕਿਆ ਹੁਣ ਪਿਆ ਹੋਇਆ। ਇਸ ਤਰ੍ਹਾਂ ਉਹਨੂੰ ਪਾਸੇ ਕਰਨਾ ਚਾਹੀਦਾ, ਪ੍ਰਸ਼ਾਸਨ ਦੇ ਅੱਗੇ ਇਹੀਓ ਬੇਨਤੀ ਹੈ ਜੀ।
ਐਕਸੀਡੈਂਟ ਦੌਰਾਨ ਤੁਹਾਡੀ ਕਿੰਨੀ ਕੁ ਸੱਟ ਵੱਜੀ ਹੋਈ ਹੈ?
ਮੈਨੂੰ ਮੇਰੇ ਲੱਗਦਾ ਬਈ ਲੱਤ ਟੁੱਟੀ ਹੋਵੇਗੀ।
ਠੀਕ ਹੈ, ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਇੱਥੇ ਸਾਰੇ ਸੰਗਤ ਦਾ ਮਤਲਬ ਕਿ ਇੱਥੇ ਸਤਸੰਗ ਹੋ ਰਿਹਾ ਸੀਗਾ, ਉਹਨਾਂ ਨੇ ਕੱਢਿਆ ਜੀ, ਸਰਸੇ ਵਾਲੇ ਬਾਬਾ ਜੀ ਦਾ, ਉਹਨਾਂ ਨੇ ਕੱਢਿਆ ਅਤੇ ਮੇਰੇ ਭਰਾ ਹੀ ਹਰੇ ਪਹੁੰਚੇ ਨੇ, ਉਹ ਲੈ ਕੇ ਆਏ ਨੇ ਮੈਨੂੰ।
ਅੱਛਾ ਜੀ। ਅੱਛਾ ਜੀ। ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ 24 ਘੰਟੇ ਸੇਵਾ ਨੂੰ ਸਮਰਪਿਤ ਆ, ਜਿੱਥੇ ਕਿ ਅੱਜ ਕੋਟਕਪੂਰਾ ਬਾਈਪਾਸ ਨੇੜੇ ਰੇਲਵੇ ਬ੍ਰਿਜ ਦੇ ਉੱਪਰ ਜੋ ਰੇਤਾ ਨਾਲ ਭਰਿਆ ਟਰਾਲਾ ਪੁਲ ਨੂੰ ਕ੍ਰਾਸ ਕਰ ਰਿਹਾ ਸੀਗਾ, ਜਿਹਦੇ ਕਿ ਪਿੱਛੋਂ ਓਵਰ ਸਪੀਡ ਕਹਿ ਲਓ ਜਾਂ ਕਿਸ ਤਰ੍ਹਾਂ ਦਾ ਵੀ ਜਿਹੜਾ ਹੋਇਆ, ਤੇ ਵੀਰ ਨੇ ਟਰਾਲੇ ਵਾਲੇ ਨੇ ਲਿਆ ਕੇ ਪਿੱਛੇ ਟਰਾਲੀ ਦੇ ਪਿੱਛੇ ਮਾਰਿਆ, ਜਿਸ ਦੇ ਨਾਲ ਕੀ ਕਹੀਏ ਵੀ ਜਿਹੜਾ ਟਰੈਕਟਰ ਚਾਲਕ ਸੀਗਾ ਪੁਲ ਤੋਂ ਥੱਲੇ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗੀਆਂ ਤੇ ਉਸ ਨੂੰ ਵੀ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ ਵਾ। ਜਿਹੜੇ ਕਿ ਗੱਲ ਕਰੀਏ ਟਰੱਕ ਡਰਾਈਵਰ ਬਿਲਕੁਲ ਠੀਕ ਆ, ਜਿਹੜਾ ਉਹਦਾ ਕਨੈਕਟਰ ਸੀ ਬੁਰੀ ਤਰ੍ਹਾਂ ਫਸਿਆ ਹੋਇਆ ਸੀ, ਬਹੁਤ ਹੀ ਜਦੋਜਹਿਦੀ ਤੇ ਜਿਹੜਾ ਕਿ ਜਿੰਨਾ ਵੀ ਕਹ ਲਓ ਵੀ ਮਹੱਲਾ ਨਿਵਾਸੀ ਕਹ ਲਓ ਜਾਂ ਰਾਹਗੀਰੀ ਕਰੋ, ਸਾਰਿਆਂ ਭਰਾਵਾਂ ਦੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਜਿਹੜਾ ਕਿ ਉਹਨੂੰ ਬਾਹਰ ਕੱਢਿਆ ਗਿਆ ਤੇ ਹੁਣ ਉਸ ਵੀਰ ਨੂੰ ਸਮਾਜ ਸੇਵਾ ਸੁਸਾਇਟੀ ਦੀ ਐਮਰਜੈਂਸੀ ਗੱਡੀ ਰਾਹੀਂ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਵਾਹਿਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਹਰ ਘਰੇ ਖੁਸ਼ੀਆਂ ਖੇੜੇ ਬਖਸ਼ੀ। ਜਿੱਥੇ ਕਿ ਗੱਲ ਕਰੀਏ, ਕਿਉਂਕਿ ਹਮੇਸ਼ਾ ਹੀ ਸਾਡਾ ਸਮਾਜ ਸੇਵਾ ਦਾ ਹਰੇਕ ਸਾਲ ਹੀ ਮੈਸੇਜ ਪਾਉਂਦੇ, ਕਿਉਂਕਿ ਧੁੰਦ ਦਾ ਕਹਿਰ ਇਸ ਟਾਈਮ ਬਹੁਤ ਜ਼ਿਆਦਾ ਆ ਤੇ ਜਿਹੜੇ ਵੀ ਵੀਰ ਨੇ, ਭੈਣ ਨੇ, ਭਰਾ ਨੇ, ਆਪਣੇ ਘਰ ਤੋਂ ਨਿਕਲ ਕੇ ਆਪਦਾ ਟਾਈਮ ਨਾਲ ਘਰ ਪਹੁੰਚੋ, ਇਹੀ ਵਾਹਿਗੁਰੂ ਦੀ ਅਰਦਾਸ ਕਰਦੇ ਆ, ਕਿਉਂਕਿ ਜੋ ਜਿਹੜਾ ਹਾਦਸਾ ਆਇਆ ਹੈ ਇੱਕ ਕੱਲ ਧੁੰਦ ਕਾਰਨ ਹੋਇਆ ਜਾਂ ਓਵਰ ਸਪੀਡ ਹੋਣ ਕਾਰਨ ਹੋਇਆ। ਵਾਹਿਗੁਰੂ ਦਾ ਸਮੱਤ ਬਖਸ਼ੇ ਤੇ ਅੱਗੇ ਜੋ ਵੀ ਸੇਵਾਵਾਂ ਸਮਾਜ ਸੇਵਾ ਸੁਸਾਇਟੀ ਵੱਲੋਂ ਨਿਰੰਤਰ ਜਾਰੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।